ਸਤਿ ਸ਼੍ਰੀ ਅਕਾਲ, Chardikla Time T V news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ ਕਰਵਾਇਆ ਵਿਆਹ। ਕਾਂਸਟੇਬਲ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਹੋਏ ਤੈਅ। ਅਮਨਦੀਪ ਕੌਰ ਨੇ ਬਲਵਿੰਦਰ ਸਿੰਘ ਨਾਲ ਕਰਵਾਇਆ ਵਿਆਹ। ਆਪ ਵੱਲੋਂ ਉਮੀਦਵਾਰਾਂ ਦੀ ਸੂਚੀ ਜਾਰੀ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਗਈ ਜਾਰੀ। ਚੌਦਾਂ ਦਸੰਬਰ ਨੂੰ ਪੈਣਗੀਆਂ ਵੋਟਾਂ। ਡੇਰਾਬੱਸੀ ਦੇ ਬੀਡੀਪੀਓ ਬਲਜੀਤ ਸਿੰਘ ਸੋਹੀ ਨੂੰ ਕਾਰਨ ਦੱਸੋ ਨੋਟਿਸ ਜਾਰੀ। ਐਨਓਸੀ ਵਾਲੇ ਦਿਨ ਗੈਰ ਹਾਜ਼ਰ ਰਹਿਣ ਤੇ ਹੋਈ ਕਾਰਵਾਈ। ਬੀਡੀਪੀਓ ਨੂੰ ਲਾਪਰਵਾਹੀ ਕਰਨ ਤੇ ਕਾਰਨ ਦੱਸੋ ਨੋਟਿਸ ਕੀਤਾ ਗਿਆ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਿਛਲੇ ਕਰੀਬ ਇੱਕ ਸਾਲ ਤੋਂ ਮੀਡੀਆ ਵਿੱਚ ਸੁਰਖੀਆਂ ਦਾ ਹਿੱਸਾ ਬਣੀ ਹੋਈ ਥਾਰ ਵਾਲੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਇੱਕ ਵਾਰ ਫਿਰ ਸੁਰਖੀਆਂ 'ਚ ਹੈ। ਬਠਿੰਡਾ ਦੀ ਸੈਸ਼ਨ ਅਦਾਲਤ ਨੇ ਪੰਜਾਬ ਪੁਲਿਸ ਦੀ ਬਰਖਾਸਤ ਕੀਤੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਕੀਤੇ ਨੇ। ਅਮਨਦੀਪ ਕੌਰ ਨਾਲ ਚਿੱਟੇ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਬਲਵਿੰਦਰ ਸਿੰਘ ਦੀ ਘਰਵਾਲੀ ਗੁਰਮੀਤ ਕੌਰ ਨੇ ਐਸਐਸਪੀ ਦਫ਼ਤਰ ਪਹੁੰਚ ਕੇ ਮੁੜ ਅਮਨਦੀਪ ਤੇ ਬਲਵਿੰਦਰ ਸਿੰਘ ਦੇ ਰਿਸ਼ਤੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ। ਐਸਐਸਪੀ ਦਫ਼ਤਰ ਪਹੁੰਚੀ ਗੁਰਮੀਤ ਕੌਰ ਨੇ ਕਿਹਾ ਕਿ ਉਸਦੇ ਪਤੀ ਬਲਵਿੰਦਰ ਸਿੰਘ, ਜਿਸ ਨਾਲ ਉਸਦਾ ਕੋਰਟ ਵਿੱਚ ਕੇਸ ਚੱਲ ਰਿਹਾ ਹੈ, ਨਾਲ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਬਠਿੰਡਾ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਵਿਆਹ ਕਰਵਾ ਲਿਆ। ਗੁਰਮੀਤ ਕੌਰ ਨੇ ਕਿਹਾ ਕਿ ਬਲਵਿੰਦਰ ਸਿੰਘ ਜੋ ਹਲਫੀਆ ਬਿਆਨ ਦਿੱਤਾ ਗਿਆ ਉਹ ਸਰਾਸਰ ਗਲਤ ਹੈ ਅਤੇ ਗਲਤ ਦਸਤਾਵੇਜ਼ ਦੇ ਆਧਾਰ ਤੇ ਅਮਨਦੀਪ ਕੌਰ ਤੇ ਬਲਵਿੰਦਰ ਸਿੰਘ ਨੇ ਵਿਆਹ ਕੀਤਾ, ਜਦੋਂ ਕਿ ਉਸਦਾ ਬਲਵਿੰਦਰ ਸਿੰਘ ਨਾਲ ਅਦਾਲਤ ਵਿੱਚ ਕੇਸ ਚੱਲ ਰਿਹਾ ਤੇ ਉਸ ਵੱਲੋਂ ਬਲਵਿੰਦਰ ਸਿੰਘ ਤੇ ਖਰਚੇ ਦਾ ਕੇਸ ਪਾਇਆ ਹੋਇਆ। ਉਹਨਾਂ ਕਿਹਾ ਕਿ ਗਲਤ ਦਸਤਾਵੇਜ਼ ਦੇ ਵਿਆਹ ਕਰਾਉਣ ਦੇ ਚੱਲਦੇ ਬਲਵਿੰਦਰ ਸਿੰਘ ਤੇ ਅਮਨਦੀਪ ਕੌਰ ਖਿਲਾਫ ਸ਼ਿਕਾਇਤ ਦਿੱਤੀ, ਉਹਨਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਐਸਆਈ ਰਮਨਦੀਪ ਸਿੰਘ ਨੇ ਦੱਸਿਆ ਕਿ ਗੁਰਮੀਤ ਕੌਰ ਜਿਸ ਦੀ ਸ਼ਿਕਾਇਤ ਦੇ ਆਧਾਰ ਤੇ ਜਾਂਚ ਕੀਤੀ ਜਾਏਗੀ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਨਾਮਜ਼ਦਗੀਆਂ ਚਾਰ ਦਸੰਬਰ ਤੱਕ ਹੋਣੀਆਂ ਨੇ। ਭਾਜਪਾ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਨੇ ਵੀ ਆਪਣੇ ਪਾਰਟੀ ਦੇ ਨਿਸ਼ਾਨ ਤੇ ਚੋਣ ਲੜਨ ਦਾ ਫੈਸਲਾ ਕੀਤਾ ਹੈ। ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇੱਕ ਸੌ ਬਾਹਠ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਹੈ। ਬਾਈ ਜ਼ਿਲ੍ਹਾ ਪਰਿਸ਼ਦਾਂ ਤੇ ਡੇਢ ਸੌ ਤੋਂ ਵੱਧ ਪੰਚਾਇਤ ਸਮਿਤੀ ਦੀਆਂ ਇਹ ਚੋਣਾਂ ਚੌਦਾਂ ਦਸੰਬਰ ਨੂੰ ਹੋਣੀਆਂ ਨੇ, ਜਦੋਂ ਕਿ ਨਤੀਜੇ ਸਤਾਰਾਂ ਦਸੰਬਰ ਨੂੰ ਐਲਾਨੇ ਜਾਣਗੇ।
ਨਾਭਾ ਦੇ ਗ੍ਰਿਡ ਚੌਂਕ ਵਿਖੇ ਆਪਸੀ ਰੰਜਿਸ਼ ਦੇ ਚੱਲਦਿਆਂ ਗੋਲੀਆਂ ਚੱਲਣ ਦੀ ਖਬਰ ਹੈ, ਜਿਸ ਦੌਰਾਨ ਦੋ ਦੇ ਕਰੀਬ ਰਾਉਂਡ ਫਾਇਰ ਹੋਏ। ਇੱਕ ਕਾਰ ਵਿੱਚ ਸਵਾਰ ਹੋ ਕੇ ਆਏ ਚਾਰ ਨੌਜਵਾਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਦੋਂ ਤੀਜਾ ਰਾਉਂਡ ਫਾਇਰ ਕਰਨ ਲੱਗੇ ਤਾਂ ਜਰਨੈਲ ਸਿੰਘ ਲਾਲੀ ਨੇ ਉਹਨਾਂ ਨੂੰ ਜੱਫਾ ਪਾ ਲਿਆ ਤੇ ਪਿਸਤੌਲ ਨੀਚੇ ਗਿਰ ਗਿਆ ਤੇ ਭੀੜ ਵੇਖਦੇ ਹੋਏ ਉਹ ਚਾਰੇ ਨੌਜਵਾਨ ਰਫੂ ਚੱਕਰ ਹੋ ਗਏ। ਨਾਭਾ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ।
ਮੇਰਾ ਨਾਮ ਜਰਨੈਲ ਸਿੰਘ ਲਾਲੀ ਹੈ ਜੀ। ਅੱਜ ਮੇਰੇ ਤੇ ਹਰਦੀਪ ਗਰੇਵਾਲ, ਦੀਪੂ ਦਲੱਦੀ ਨੇ ਫਾਇਰਿੰਗ ਕੀਤੀ ਜੀ ਤੇ ਦੋਨੇ ਫਾਇਰ ਮੇਰੇ ਪੈਰਾਂ ਵਿੱਚ ਮਾਰੇ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਜੱਫਾ ਪਾ ਲਿਆ, ਉਹਨਾਂ ਦਾ ਪਿਸਤੌਲ ਗਿਰ ਗਿਆ ਜੀ। ਉਸ ਤੋਂ ਬਾਅਦ ਉਹ ਆਪਣਾ ਪਿਸਤੌਲ ਚੱਕ ਕੇ ਭੀੜ 'ਚ ਛੱਡ ਛਡਾ ਹੋ ਗਿਆ ਤੇ ਉਹ ਚਲੇ ਗਏ ਜੀ, ਭੱਜ ਗਏ।
ਕੀ ਕੀ ਕਾਰਨ ਹੈ ਲੜਾਈ ਦਾ? ਕਾਰਨ ਕੀ ਹੈ?
ਲੜਾਈ ਮੇਰਾ ਪਹਿਲਾਂ ਇਹਨਾਂ ਨਾਲ ਝਗੜਾ ਚੱਲ ਰਿਹਾ ਜੀ, ਉਹਦੇ ਵਾਸਤੇ ਮੈਨੂੰ ਕਹਿ ਰਹੇ ਸੀ, ਦਬਾਅ ਪਾ ਰਹੇ ਸੀਗੇ ਵੀ ਤੂੰ ਉਹ ਝਗੜਾ ਸਾਡੇ ਨਾਲ ਨਿਬੇੜ। ਮੈਂ ਕਿਹਾ ਵੀ ਉਹ ਮੈਂ ਨਹੀਂ ਨਿਬੇੜਦਾ, ਉਹ ਕੋਰਟ 'ਚ ਚੱਲਦਾ, ਜਿਵੇਂ ਚੱਲਦਾ ਚੱਲੀ ਜਾਣ ਦੋ। ਹਾਂ ਜੀ।
ਕਿੰਨੇ ਜਣੇ ਸੀਗੇ ਉਹ?
ਉਹ ਸਰ ਚਾਰ ਜਾਣੇ ਸੀਗੇ ਜੀ।
ਕਾਹਦੇ ਤੇ ਆਏ ਸੀਗੇ?
ਉਹ ਸਵਿਫਟ ਡਿਜ਼ਾਇਰ ਗੱਡੀ 'ਚ ਆਏ ਸੀਗੇ। ਹਾਂ ਜੀ, ਮਾਰਨ ਦੀ ਨੀਅਤ ਨਾਲ ਹੀ ਆਏ ਸੀ, ਜਦੋਂ ਫਾਇਰ ਹੀ ਕਰਤੇ ਜੀ, ਪਿੱਛੇ ਕੀ ਰਹਿ ਗਏ ਜੀ।
ਹੁਣ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰ
ਕਿੰਨੇ ਰਾਉਂਡ ਫਾਇਰ ਹੋਏ ਨੇ?
ਸਰ ਇੱਕ ਜਾਂ ਦੋ ਰਾਉਂਡ ਫਾਇਰ ਹੋਏ ਨੇ, ਦੋ, ਇੱਕ ਖੋਲ ਮਿਲਿਆ ਤੇ ਇੱਕ ਲਾਈਵ ਕਾਰਟਰੇਜ ਹੈ, ਜਿੰਦਾ ਕਾਰਤੂਸ ਹੈ ਜੀ।
ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਨਾਮਜ਼ਦਗੀਆਂ ਚਾਰ ਦਸੰਬਰ ਤੱਕ ਹੋਣੀਆਂ ਨੇ। ਇਸੇ ਦੌਰਾਨ ਚੋਣ ਕਮਿਸ਼ਨ ਨੇ ਡੇਰਾਬੱਸੀ ਦੇ ਜ਼ਿਲ੍ਹਾ ਮੈਜਿਸਟ੍ਰੇਟ ਬਲਜੀਤ ਸਿੰਘ ਨੂੰ ਨੋਟਿਸ ਜਾਰੀ ਕੀਤਾ ਹੈ। ਰਿਪੋਰਟਾਂ ਅਨੁਸਾਰ ਡੇਰਾਬੱਸੀ ਦੇ ਬੀਡੀਪੀਓ ਬਲਜੀਤ ਸਿੰਘ ਸੋਹੀ ਨੂੰ ਲਾਪਰਵਾਹੀ ਲਈ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਉਹ ਇੱਕ ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕਰਨ ਦੇ ਪਹਿਲੇ ਦਿਨ ਕਥਿਤ ਤੌਰ ਤੇ ਆਪਣੇ ਦਫ਼ਤਰ ਵਿੱਚੋਂ ਗੈਰ ਹਾਜ਼ਰ ਪਾਏ ਗਏ ਸਨ। ਇਸੇ ਕਾਰਨ ਲੋਕਾਂ ਨੂੰ ਐਨਓਸੀ ਪ੍ਰਾਪਤ ਕਰਨ 'ਚ ਮੁਸ਼ਕਿਲ ਆਈਆਂ। ਬੀਤੇ ਦਿਨੇ ਵੀ ਜ਼ਿਲ੍ਹਾ ਪਰਿਸ਼ਦ ਲਈ ਪੱਚੀ ਤੇ ਪੰਚਾਇਤ ਸਮਿਤੀ ਲਈ ਇੱਕ ਸੌ ਦਸ ਉਮੀਦਵਾਰਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ। ਫਿਰੋਜ਼ਪੁਰ ਛਾਉਣੀ ਦੇ ਮੁਹੱਲਾ ਖਟੀਕ ਮੰਡੀ 'ਚ ਰਹਿਣ ਵਾਲੇ ਇੱਕ ਪਰਿਵਾਰ ਦੇ ਘਰ ਚਾਰ ਮੋਟਰਸਾਈਕਲ ਤੇ ਸਵਾਰ ਹਥਿਆਰਬੰਦ ਹਮਲਾਵਰਾਂ ਨੇ ਹਮਲਾ ਕਰ ਦਿੱਤਾ ਤੇ ਗੋਲੀਆਂ ਚਲਾਈਆਂ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਬੱਚਿਆਂ ਦਾ ਸਕੂਲ 'ਚ ਪੜ੍ਹਦੇ ਬੱਚਿਆਂ ਨਾਲ ਮਾਮੂਲੀ ਝਗੜਾ ਹੋ ਗਿਆ ਸੀ, ਜਿਸ ਨੂੰ ਲੈ ਕੇ ਉਹ ਦੇਰ ਰਾਤ ਆਪਣੇ ਘਰ ਬੈਠੇ ਸਨ। ਇਸ ਲਈ ਹਮਲਾਵਰ ਜੋ ਚਾਰ ਮੋਟਰਸਾਈਕਲਾਂ ਤੇ ਆਏ ਸਨ, ਉਹਨਾਂ ਦੇ ਗੇਟ ਤੇ ਕੰਧਾਂ ਤੇ ਗੋਲੀਆਂ ਚਲਾਈਆਂ। ਜਦੋਂ ਉਸ ਦਾ ਲੜਕਾ ਉਹਨਾਂ ਨੂੰ ਮਿਲਣ ਲਈ ਛੱਤ ਤੇ ਪਹੁੰਚਿਆ ਤਾਂ ਉਹਨਾਂ ਨੇ ਉਸ ਤੇ ਵੀ ਗੋਲੀਆਂ ਚਲਾ ਦਿੱਤੀਆਂ। ਪਰਿਵਾਰ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
हाँ जी, मेरे पोते हैं और उस उन, उनकी लड़ाई थी। इन्होंने पहले भी आके उस दिन भी हमारे फायरिंग की, छोटे बेटे को मारा। हमने कुछ नहीं कहा, हमने कहा चलो राजीनामा करा दो। इन्होंने फिर राजीनामा करा दिया आपस में। मेरा एक बेटा है जी चिक्की, वो बिल्कुल नहीं बोलता, वो इतना सुधरा हुआ है। और फिर इन्होंने आके
पुलिस कंप्लेंट भी की है हमने।
की है, हमने उस दिन रात को भी की, ग्यारह बजे फिर फायरिंग कर गए। हम जब भी चुप बैठे रहे, हमें पुलिस कहती कोई बात नहीं, आप चुप रहो, आप करेंगे तो फिर देखेंगे। अब रात को फिर उन्होंने चार पांच फायर निकाले, एक हमारे दरवाजे पे लगा है और ऊपर लगे हैं। हम सारे बच्चे एकदम से भाग के आए, कोई जानी नुकसान हो जाता तो हम क्या किसी का कर लेते।
क्या मांग करते हो पुलिस प्रशासन से, क्या मांग करते हो?
हम तो ये कह रहे हैं सर, हाँ जी, हम कहते हैं इन पे पर्चा होना चाहिए और जरूर से जरूर ज्यादा से ज्यादा इनको डंडा परेट होए, जो ये ठीक होए।
इंसाफ मिले आपको?
वो थोड़ा सा बच्चों के स्कूल में झगड़ा हुआ था, आपस में बाइक लगी तो उनके बीच में इनकी लड़ाई हो गई। उसके बाद उन्होंने कि घर पे आके फायरिंग की शाम को, फिर थोड़े दिनों बाद अब कल फिर इन्होंने ऐसा ही किया। और बच्चों की झगड़ा कोई बड़ा का तो है नहीं गा, तो ये बहुत ज्यादा मतलब इन्होंने ऐसे कर।
कौन से स्कूल में पढ़ते हैं बच्चे आप?
डी ए वी स्कूल में पढ़ते हैं।
कौन सी क्लास में पढ़ते
ये एट्थ में।
हैं? जिन्होंने फायरिंग करी है वो कौन है, वो कहाँ के रहने?
वो कुछ वजीरे वाली बिल्डिंग के हैं और कुछ यहाँ पर अपने पीछे ही हैं, चंदू वगैरह हो रहे हैं, इनके साथ हुई है।
क्या मांग करते हैं पुलिस प्रशासन से, क्या मांग है?
हमें इंसाफ चाहिए कि अब ये अगर किसी का नुकसान हो जाता तो कितना वो होता। ठीक है, अभी ये है कि नुकसान नहीं हुआ तो बचाव हो गया बहुत।
ਨੰਗਲ ਵਿੱਚ ਵਾਪਰੀ ਇੱਕ ਘਟਨਾ ਨੇ ਪੂਰੇ ਇਲਾਕੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਨੰਗਲ ਦੀ ਪ੍ਰਸਿੱਧ ਮੇਨ ਮਾਰਕੀਟ ਦੇ ਵਿੱਚ ਇੱਕ ਵਪਾਰੀ ਨੂੰ ਗੱਡੀ ਵਿੱਚ ਆਏ ਦੋ ਨੌਜਵਾਨ ਆਪਣੇ ਨਾਲ ਬਿਠਾ ਕੇ ਪੰਜਾਬ ਵਿੱਚੋਂ ਹਿਮਾਚਲ ਪ੍ਰਦੇਸ਼ ਵੱਲ ਨੂੰ ਲੈ ਗਏ ਤੇ ਮੁੜ ਪੰਜਾਬ ਵਿੱਚ ਦੋ ਘੰਟਿਆਂ ਦੀ ਵਾਪਸੀ ਸਮੇਂ ਉਹਨਾਂ ਦੀ ਗੱਡੀ ਦਾ ਟਾਇਰ ਪਿੰਡ ਬਰਮਲਾ ਤਲਵਾੜਾ ਦੀ ਖੱਡ ਉੱਪਰ ਬਣੇ ਪੁਲ ਤੇ ਫਟ ਗਿਆ, ਜਿੱਥੇ ਵਪਾਰੀ ਨੂੰ ਇੱਕ ਸਥਾਨਕ ਨੌਜਵਾਨ ਨੇ ਬਚਾਓ ਦੀ ਆਵਾਜ਼ ਲਗਾਉਂਦੇ ਵੇਖਿਆ ਤੇ ਇਲਾਕੇ 'ਚ ਰੌਲਾ ਪੈ ਗਿਆ। ਵਪਾਰੀ ਨੇ ਦੱਸਿਆ ਕਿ ਅਗਵਾਕਾਰ ਉਸ ਕੋਲੋਂ ਪੈਸਿਆਂ ਦੀ ਮੰਗ ਕਰ ਰਹੇ ਸਨ। ਘਟਨਾ ਦੀ ਸਾਰੀ ਜਾਣਕਾਰੀ ਪੁਲਿਸ ਨੂੰ ਦੇਣ ਤੋਂ ਬਾਅਦ ਪੁਲਿਸ ਨੇ ਦੋਵੇਂ ਨੌਜਵਾਨਾਂ ਨੂੰ ਗੱਡੀ ਸਣੇ ਫੜ ਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਹੈ। ਕਿਡਨੈਪਿੰਗ ਹੋਣ ਵਾਲੇ ਵਿਅਕਤੀ ਦਾ ਨਾਮ ਗੁਲਸ਼ਨ ਕੁਮਾਰ ਹੈ। ਇਸ ਸਾਰੇ ਮਾਮਲੇ ਨੂੰ ਲੈ ਕੇ ਡੀਐਸਪੀ ਹਰਕਿਰਤ ਸਿੰਘ ਤੇ ਐਸਐਚਓ ਸਿਮਰਨਜੀਤ ਸਿੰਘ ਵੱਲੋਂ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਦਿੱਤੀ ਗਈ ਕਿ ਕਿਡਨੈਪਿੰਗ ਕਰਨ ਵਾਲੇ ਦੋਨੋਂ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਚੋਂ ਇੱਕ ਦਾ ਨਾਮ ਅਨਸ਼ ਹਾਮਿਦ ਹੈ, ਜੋ ਮਲੇਰਕੋਟਲੇ ਦਾ ਰਹਿਣ ਵਾਲਾ ਨੂੰ ਪੁਲਿਸ ਨੇ ਮੌਕੇ ਤੇ ਗ੍ਰਿਫਤਾਰ ਕੀਤਾ। ਦੂਜੇ ਦੋਸ਼ੀ ਦਾ ਨਾਮ ਵਿਸ਼ਾਲ ਪੁੱਤਰ ਕੁੰਦਨ ਲਾਲ ਹੈ, ਜੋ ਪਿੰਡ ਵਿਵੌਰ ਸਾਹਿਬ ਦਾ ਰਹਿਣ ਵਾਲਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਅਣਜਾਣ ਗੱਡੀ ਵਿੱਚ ਬਿਲਕੁਲ ਵੀ ਨਾ ਬੈਠਿਆ ਜਾਵੇ।
ਕੱਲ ਇੱਕ ਤਰੀਕ ਨੂੰ ਸਾਡੇ ਕੋਲੇ ਨੌ ਸਾਢੇ ਨੌ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀਗੀ ਵੀ ਮੇਨ ਮਾਰਕੀਟ ਦੇ ਵਿੱਚੋਂ ਗੁਲਸ਼ਨ ਰਾਏ ਜੀ ਨੂੰ ਦੋ ਅਣਪਛਾਤੇ ਵਿਅਕਤੀ ਗੱਡੀ ਦੇ ਵਿੱਚ ਬਿਠਾ ਕੇ ਲੈ ਗਏ ਨੇ, ਜਿਹਦੇ ਵਿੱਚ ਇਮੀਡੀਏਟਲੀ ਹਰਕਤ ਚ ਆਉਂਦਿਆਂ ਪੁਲਿਸ ਪਾਰਟੀਆਂ ਮੂਵ ਕੀਤੀਆਂ ਗਈਆਂ, ਜੋ ਉਸ ਗੁਲਸ਼ਨ ਰਾਏ ਜੀ ਨੂੰ ਉਹਨਾਂ ਦੇ ਕੋਲੋਂ ਚੁਲੰਗ ਚੁੰਗਲ ਚੋਂ ਛੁਡਵਾਇਆ ਗਿਆ। ਪਲੱਸ ਉਹਨਾਂ ਵਿੱਚੋਂ ਇੱਕ ਦੋਸ਼ੀ ਹਮੀਦ ਕੁਮ- ਹਮੀਦ ਜਿਹੜਾ ਹੈਗਾ ਜੀ, ਉਹਨੂੰ ਅਸੀਂ ਗ੍ਰਿਫਤਾਰ ਮੌਕੇ ਤੇ ਕਰ ਲਿਆ ਸੀਗਾ ਤੇ ਉਹਦੇ ਨਾਲ ਦਾ ਜਿਹੜਾ ਦੂਜਾ ਦੋਸ਼ੀ ਸੀਗਾ ਜੀ, ਉਹਦਾ ਨਾਮ ਹੈਗਾ ਵਿਸ਼ਾਲ ਪੁੱਤਰ ਕੁੰਦਨ ਲਾਲ, ਉਹਨੂੰ ਅਸੀਂ ਅੱਜ ਸਵੇਰੇ ਤੜਕੇ ਰਾਉਂਡ ਅਪ ਕਰ ਲਿਆ ਹੈਗਾ। ਬਾਕੀ ਅਗਲੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈਗੀ ਹੈ ਜੀ।
ਇਹਨਾਂ ਦਾ ਪਿਛੋਕੜ ਕੀ ਹੈ ਸਰ?
ਇਹ ਦੋਹੇ ਜੀ, ਇੱਕ ਤਾਂ ਮ- ਇੱਥੇ ਮਲੇਰਕੋਟਲੇ ਤੋਂ ਆਇਆ ਹੋਇਆ ਜੀ, ਇੱਕ ਇੱਥੇ ਦਾ ਭਭੌਰ ਸਾਹਿਬ ਦਾ ਜੀ। ਭਲਵਾਨ ਨੇ, ਭਲਵਾਨੀ ਕਰਦੇ ਨੇ ਤੇ ਉੱਥੇ ਨੇੜੇ ਕਿਤੇ ਭਲਵਾਨੀ ਛਿੰਝ ਦਾ ਮੁਕਾਬਲਾ ਹੈਗਾ, ਉੱਥੇ ਛਿੰਝ ਲੜਨ ਆਏ ਹੋਏ ਸੀਗੇ ਜੀ।
ਜੀ।
ਪਿਛਲੇ ਲੰਮੇ ਸਮੇਂ ਤੋਂ ਸਿਹਤ ਵਿਭਾਗ ਵਿੱਚ ਕੰਮ ਕਰਦੇ ਨੈਸ਼ਨਲ ਹੈਲਥ ਮਿਸ਼ਨ ਦੇ ਕਰਮਚਾਰੀਆਂ ਨੇ ਐਨਐਚਐਮ ਇੰਪਲਾਈਜ਼ ਯੂਨੀਅਨ ਪੰਜਾਬ ਵੱਲੋਂ ਲਿਖੇ ਰੋਸ ਪ੍ਰੋਗਰਾਮ ਤਹਿਤ ਜਲੰਧਰ ਵਿਖੇ ਪ੍ਰਦਰਸ਼ਨ ਕੀਤਾ। ਵਰਕਰਾਂ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਸਰਕਾਰ ਤੱਕ ਪੁੱਜਦਾ ਕਰਨ ਤੇ ਆਪਣੀਆਂ ਦੋ ਮਹੀਨੇ ਦੀਆਂ ਰੁਕੀਆਂ ਤਨਖਾਹਾਂ ਨੂੰ ਤੁਰੰਤ ਜਾਰੀ ਕਰਾਉਣ ਤਹਿਤ ਦਿੱਤੀ ਜਾਰੀ ਹੜਤਾਲ ਤੀਜੇ ਦਿਨ ਵੀ ਜਾਰੀ ਹੈ। ਆਪਣੀਆਂ ਤਨਖਾਹਾਂ ਜਾਰੀ ਕਰਾਉਣ ਲਈ ਐਨਐਚਐਮ ਨੇ ਸਿਵਲ ਸਰਜਨ ਦਫ਼ਤਰ ਦੇ ਬਾਹਰ ਵਿਸ਼ਾਲ ਧਰਨਾ ਦਿੱਤਾ, ਜਿਸ ਕਾਰਨ ਸਿਹਤ ਸੇਵਾਵਾਂ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਰਹੀਆਂ। ਇਸੇ ਦੌਰਾਨ ਪੰਜਾਬ ਭਰ ਦੇ ਸਮੂਹ ਨੈਸ਼ਨਲ ਹੈਲਥ ਮਿਸ਼ਨ ਦੇ ਮੁਲਾਜ਼ਮਾਂ ਵੱਲੋਂ ਵਿਭਾਗ ਦੀ ਹਰ ਤਰ੍ਹਾਂ ਦੀ ਆਨਲਾਈਨ ਰਿਪੋਰਟਿੰਗ, ਆਫਲਾਈਨ ਰਿਪੋਰਟਿੰਗ, ਰੋਜ਼ਾਨਾ ਓਪੀਡੀ ਤੇ ਹੋਰ ਵਿਭਾਗੀ ਕੰਮਾਂ ਕਾਜਾਂ ਨੂੰ ਪੂਰੀ ਤਰ੍ਹਾਂ ਠੱਪ ਰੱਖਿਆ ਗਿਆ। ਯੂਨੀਅਨ ਦੇ ਆਗੂਆਂ ਨੇ ਰੋਸ ਭਰੇ ਸ਼ਬਦਾਂ 'ਚ ਕਿਹਾ ਕਿ ਜੇਕਰ ਸਰਕਾਰ ਤੇ ਵਿਭਾਗ ਉਹਨਾਂ ਦੀ ਰੁਕੀਆਂ ਹੋਈਆਂ ਤਨਖਾਹਾਂ ਤੁਰੰਤ ਜਾਰੀ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਦੀ ਰੂਪਰੇਖਾ ਨੂੰ ਤਿੱਖਾ ਕਰਦੇ ਹੋਏ ਚਾਰ ਤਰੀਕ ਨੂੰ mission director health mission Punjab ਦੇ ਹੈੱਡ ਆਫਿਸ ਦਾ ਘਿਰਾਓ ਕੀਤਾ ਜਾਵੇਗਾ। ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਕੱਲ ਭਾਰਤ ਦੇ ਦੌਰੇ ਤੇ ਆ ਰਹੇ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਦੇ ਪੇਂਟਿੰਗ ਆਰਟਿਸਟ ਜਗਜੋਤ ਸਿੰਘ ਰੂਬਲ ਵੱਲੋਂ ਉਹਨਾਂ ਦੀ ਤਸਵੀਰ ਬਣਾਈ ਗਈ। ਇਸ ਮੌਕੇ ਜਗਜੋਤ ਸਿੰਘ ਰੂਬਲ ਨੇ ਕਿਹਾ ਕਿ ਇਸ ਤਸਵੀਰ ਨੂੰ ਬਣਾਉਣ ਵਿੱਚ ਚੌਦਾਂ ਦਿਨ ਦੇ ਕਰੀਬ ਸਮਾਂ ਲੱਗਿਆ। ਉਹਨਾਂ ਕਿਹਾ ਕਿ ਦਿਨ ਰਾਤ ਮਿਹਨਤ ਕਰਕੇ ਉਸ ਵੱਲੋਂ ਇਹ ਤਸਵੀਰ ਤਿਆਰ ਕੀਤੀ ਗਈ। ਉਹਨਾਂ ਕਿਹਾ ਕਿ ਉਸ ਦੀ ਦਿਲੋਂ ਤਮੰਨਾ ਸੀ ਕਿ ਉਹ ਇਹ ਤਸਵੀਰ ਉਹਨਾਂ ਨੂੰ ਖੁਦ ਭੇਂਟ ਕਰੇ, ਪਰ ਸਖਤ ਤੇ ਕਰੜੇ ਸੁਰੱਖਿਆ ਪ੍ਰਬੰਧ ਹੋਣ ਕਾਰਨ ਉਹ ਇਹ ਤਸਵੀਰ ਉਹਨਾਂ ਨੂੰ ਭੇਂਟ ਨਹੀਂ ਕਰ ਸਕਦਾ ਤੇ ਉਹ ਇਹ ਤਸਵੀਰ ਉਹਨਾਂ ਨੂੰ ਤੋਹਫੇ ਦੇ ਰੂਪ ਵਿੱਚ ਮਾਸਕੋ ਭੇਜੇਗਾ। ਉੱਥੇ ਉਹਨਾਂ ਦਾ ਕਿਹਾ ਹੈ ਕਿ ਇਹ ਤਸਵੀਰ ਐਕਰਲਿਕ ਰੰਗਾਂ ਦੇ ਨਾਲ ਤਿਆਰ ਕੀਤੀ ਗਈ ਹੈ।
Sir, Russian President Mister Putin ਕੱਲ੍ਹ ਇੰਡੀਆ ਵਿਜ਼ਿਟ 'ਤੇ ਆ ਰਹੇ ਨੇ ਅਤੇ ਉਹਨਾਂ ਦੀ ਇੱਕ ਮੈਂ ਪੇਂਟਿੰਗ ਬਣਾਈ ਆ, ਜਿਹਦਾ ਸਾਈਜ਼ ਹੈਗਾ five feet by seven feet painting the total size ਆ ਅਤੇ ਇਹ ਪੇਂਟਿੰਗ ਨੂੰ ਅਕਰੈਲਿਕ ਕਲਰਸ ਦੇ ਨਾਲ ਬਣਾਇਆ ਗਿਆ ਅਤੇ ਬਾਰਾਂ ਤੇਰਾਂ ਦਿਨ ਦੇ ਕਰੀਬ ਇਹ ਟੈ ਪੇਂਟਿੰਗ ਨੂੰ ਸਮਾਂ ਲੱਗਾ। ਅੱਜ ਵੀ ਇਹਨੂੰ ਪੇਂਟਿੰਗ ਨੂੰ ਮੈਂ ਫਾਈਨਲ ਟੱਚਸ ਦੇ ਰਿਹਾ। ਅਤੇ ਇੰਡੀਆ ਅਤੇ ਜਿਹੜੇ ਰਸ਼ੀਆ ਦੇ ਜਿਹੜੇ ਸੰਬੰਧ ਆ, ਸ਼ੁਰੂ ਤੋਂ ਹੀ ਬੜੇ ਗਹਿਰੇ ਆ ਅਤੇ ਇਹ ਮੋਦੀ ਜੀ ਨੇ ਇਨਵਾਈਟ ਕੀਤਾ ਅਤੇ ਪੁਤਿਨ ਜੀ ਆ ਰਹੇ ਨੇ ਅਤੇ ਦ੍ਰੋਪਦੀ ਮੁਰਮੂ ਜੀ ਨੂੰ ਵੀ ਮਿਲਣਗੇ, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਆ, ਪ੍ਰੈਜ਼ੀਡੈਂਟ ਅਤੇ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਜਿਹੜੇ ਇੰਡੀਆ ਦੇ, ਉਹਨਾਂ ਦੇ ਵੀ ਮੈਨੂੰ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ। ਉਹਨਾਂ ਦੀ ਵੀ ਮੈਂ ਪੇਂਟਿੰਗਸ ਬਣਾ ਕੇ P M office, president office ਭੇਜੀ ਆ। ਅਤੇ ਮੇਰੀ ਤਮੰਨਾ ਹੈਗੀ ਸੀ ਕਿ ਇਹ ਪੇਂਟਿੰਗ ਮੈਂ ਬਾਈ ਹੈਂਡ ਇਹਨਾਂ ਨੂੰ ਗਿਫਟ ਕਰਦਾ, ਲੇਕਿਨ ਸ਼ਡਿਊਲ ਬਿਜ਼ੀ ਹੋਣ ਕਰਕੇ, ਬਹੁਤ ਟਾਈਟ ਸਿਕਿਉਰਿਟੀ ਹੋਣ ਕਰਕੇ ਇਹ ਜਿਹੜੀ ਪੇਂਟਿੰਗ ਹੈਗੀ ਹੈ, ਮੈਂ ਇਹ ਮੋਸਕੋ ਦੇ ਵਿੱਚ ਪ੍ਰੈਜ਼ੀਡੈਂਟ ਆਫਿਸ ਦੇ ਵਿੱਚ ਕੋਰੀਅਰ ਕਰਾਂਗਾ।
ਸਕੌਨਿਸ਼ ਵਰਲਡ ਸਕੂਲ ਦਾ ਸਾਲਾਨਾ ਸਮਾਗਮ ਬੜੇ ਸ਼ਾਨਦਾਰ ਢੰਗ ਨਾਲ ਮਨਾਇਆ ਗਿਆ। ਨਾਦ ਸੇ ਨਿਰਮਾਣ ਤੱਕ ਦੀ Journey from Sound to Creation theme ਤੇ ਆਧਾਰਿਤ ਕਰਵਾਏ ਗਏ ਪ੍ਰੋਗਰਾਮ 'ਚ ਪਹਿਲੀ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੇ ਰੰਗ ਬਿਰੰਗੀਆਂ ਪ੍ਰਸਤੁਤੀਆਂ ਪੇਸ਼ ਕਰਕੇ ਦਰਸ਼ਕਾਂ ਨੂੰ ਮੋਹ ਲਿਆ। ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਪਦਮ ਸ਼੍ਰੀ ਸਰਦਾਰ ਜਗਜੀਤ ਸਿੰਘ ਦਰਦੀ, ਚੜ੍ਹਦੀ ਕਲਾ ਗਰੁੱਪ ਦੇ ਸੇਵਾ ਰਤਨ ਡਾਕਟਰ ਜਸਵਿੰਦਰ ਕੌਰ ਦਰਦੀ ਤੇ ਸਰਦਾਰ ਗੁਰਪ੍ਰਤਾਪ ਸਿੰਘ ਪਟਿਆਲਾ, ਕਾਂਗਰਸ ਯੁਵਾ ਨੇਤਾ ਦੇ ਸਵਾਗਤ ਤੇ ਸਨਮਾਨ ਨਾਲ ਕੀਤੀ ਗਈ। ਇਸ ਤੋਂ ਬਾਅਦ ਦੀਪ ਪ੍ਰਜਵਲਨ ਤੇ ਸ਼ਲੋਕ ਉਚਾਰਨ ਨਾਲ ਮਾਹੌਲ ਨੂੰ ਪਵਿੱਤਰਤਾ ਨਾਲ ਭਰਿਆ ਗਿਆ। ਸਕੂਲ ਪ੍ਰਿੰਸੀਪਲ ਦੁਆਰਾ ਸਾਲਾਨਾ ਰਿਪੋਰਟ ਵੀ ਮੰਚ ਤੇ ਪੇਸ਼ ਕੀਤੀ ਗਈ। ਇਸ ਤੋਂ ਬਾਅਦ ਇੱਕ ਤੋਂ ਵੱਧ ਇੱਕ ਬਿਹਤਰੀਨ ਆਈਟਮ ਪੇਸ਼ ਕੀਤੇ ਗਏ। ਹਰ ਆਈਟਮ ਨੇ ਵਿਦਿਆਰਥੀਆਂ ਦੀ ਕਾਬਲੀਅਤ, ਰਚਨਾਤਮਕਤਾ ਅਤੇ ਵਿਸ਼ਵਾਸ ਨੂੰ ਮੰਚ ਤੇ ਦਰਸਾਇਆ। ਸਮਾਗਮ ਦੇ ਅੰਤ ਵਿੱਚ ਭੰਗੜੇ ਨੇ ਪੂਰੇ ਦਰਸ਼ਕਾਂ ਵਿੱਚ ਜੋਸ਼ ਭਰਿਆ। ਅੰਤ ਵਿੱਚ ਡਾਇਰੈਕਟਰ ਮੋਨਿਕਾ ਗੁਪਤਾ ਨੇ ਵਿਦਿਆਰਥੀਆਂ ਦੇ ਬਿਹਤਰੀਨ ਪ੍ਰਸਤੁਤੀਆਂ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ, ਕਿਹਾ ਕਿ ਸਭ ਅਧਿਆਪਕਾਂ ਦੀ ਸਮਰਪਿਤ ਮਿਹਨਤ ਦਾ ਨਤੀਜਾ ਹੈ ਤੇ ਉਹਨਾਂ ਨੇ ਪੂਰੀ ਟੀਮ ਦਾ ਹਿਰਦੇ ਤੋਂ ਧੰਨਵਾਦ ਕੀਤਾ।
ਪ੍ਰਿੰਸੀਪਲ ਸਾਹਿਬ ਦਿਨ ਰਾਤ ਕੋਸ਼ਿਸ਼ ਕਰ ਰਹੇ ਹਨ। ਸਾਡੇ ਬਿਊਰੋ ਚੀਫ ਅਸ਼ਵਨੀ ਗੌਰ ਜੀ, ਇਹਨਾਂ ਨੇ ਮੈਨੂੰ ਸਕੂਲ ਬਾਰੇ ਬਹੁਤ ਕੁਝ ਦੱਸਿਆ ਤੇ ਇਹਨਾਂ ਕੁਝ ਦੱਸਿਆ ਕਿ ਮੈਂ ਇੱਥੇ ਆਉਣ ਨੂੰ ਤਿਆਰ ਹੋ ਗਿਆ ਤੇ ਮੈਂ ਇੱਥੇ ਆ ਕੇ ਵੀ ਬਹੁਤ ਖੁਸ਼ ਹਾਂ ਕਿ ਤੁਸੀਂ ਸਾਰੇ ਬਹੁਤ ਨੀਝ ਦੇ ਨਾਲ, ਬਹੁਤ ਕੰਸੰਟਰੇਟ ਹੋ ਕੇ ਮੇਰੀਆਂ ਗੱਲਾਂ ਨੂੰ ਤੁਸੀਂ ਸੁਣ ਰਹੇ ਹੋ।
ਸਮਾਣਾ ਵਿੱਚ ਸੜਕ ਪਾਰ ਕਰਦੇ ਸਮੇਂ ਇੱਕ ਸਕੂਲੀ ਬੱਚੇ ਨਾਲ ਹਾਦਸਾ ਵਾਪਰ ਗਿਆ, ਜਿਸ ਦੌਰਾਨ ਜਿਵੇਂ ਹੀ ਬੱਚਾ ਸਕੂਲ ਬੱਸ ਵਿੱਚੋਂ ਉਤਰਿਆ, ਅਚਾਨਕ ਹੀ ਮੋਟਰਸਾਈਕਲ ਸਵਾਰ ਦੀ ਚਪੇਟ ਵਿੱਚ ਆ ਗਿਆ। ਇਸ ਦੌਰਾਨ ਮੋਟਰਸਾਈਕਲ ਦੀ ਫੇਟ ਵੱਜਣ ਕਾਰਨ ਇਹ ਹਾਦਸਾ ਵਾਪਰ ਗਿਆ ਤੇ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਬੱਚੇ ਦੀ ਪਛਾਣ ਗੁਰਸਤਕਾਰ ਸਿੰਘ ਵਾਸੀ ਗਾਜ਼ੀਪੁਰ ਸਮਾਣਾ ਵਜੋਂ ਹੋਈ ਹੈ, ਜੋ ਕਿ ਅਕਾਲ ਅਕੈਡਮੀ ਫਤਿਹਗੜ੍ਹ ਛੰਨਾ ਦਾ ਯੂਕੇਜੀ ਕਲਾਸ ਦਾ ਵਿਦਿਆਰਥੀ ਹੈ। ਇਸ ਦੌਰਾਨ ਮਾਪਿਆਂ ਨੇ ਸਿੱਧੇ ਤੌਰ ਤੇ ਬੱਸ ਅਟੈਂਡੈਂਟ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ, ਜਿਸ ਵੱਲੋਂ ਸਹੀ ਢੰਗ ਨਾਲ ਬੱਚੇ ਨੂੰ ਸੜਕ ਪਾਰ ਨਹੀਂ ਕਰਵਾਈ ਗਈ। ਸਤਿਕਾਰਯੋਗ ਸਵਰਗਵਾਸੀ ਸਰਦਾਰ ਪਿਆਰਾ ਸਿੰਘ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਛੱਬੀ ਨਵੰਬਰ ਨੂੰ ਅਚਾਨਕ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅੰਤਿਮ ਅਰਦਾਸ ਭਲਕੇ ਚਾਰ ਦਸੰਬਰ ਦਿਨ ਵੀਰਵਾਰ ਨੂੰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਗੁਰਦੁਆਰਾ ਸਾਧ ਸੰਗਤ ਸੰਤ ਸ਼ੰਕਰ ਸਿੰਘ ਜੀ ਕਬੀਰ ਪਾਰਕ ਨੇੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਹੋਏਗੀ, ਜਿਸ ਲਈ ਪਰਿਵਾਰ ਨੇ ਸਭਨਾਂ ਨੂੰ ਸਮੇਂ ਸਿਰ ਪਹੁੰਚਣ ਦੀ ਬੇਨਤੀ ਕੀਤੀ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।